ਸ਼੍ਰੋਮਣੀ ਅਕਾਲੀ ਦਲ ਦੀ ਉਹ ਤਕੜੀ ਜਿਹਦੇ ਬਾਰੇ ਬੀਬੀ ਹਰਸਿਮਰਤ ਕੌਰ ਬਾਦਲ ਇੱਕ ਸਮੇਂ ਤੇ ਕਹਿੰਦੇ ਸੀ ਕਿ ਇਹ ਅਕਾਲੀ ਦਲ ਦੀ ਤਕੜੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤੇਰਾਂ ਤੇਰਾਂ ਤੋਲਣ ਵਾਲੀ ਤਕੜੀ ਹੈ। ਹਾਲਾਂਕਿ ਉਹ ਬਿਆਨ ਵਿਵਾਦਿਤ ਰਿਹਾ, ਪਰ ਤਾਂ ਵੀ ਜੇ ਉਹ ਮੰਨਦੇ ਨੇ ਕਿ ਇਹ ਤਕੜੀ ਸ੍ਰੀ ਗੁਰੂ ਨਾਨਕ ਦੇਵ ਜੀ ਵਾਂਗ ਤੇਰਾਂ ਤੇਰਾਂ ਤੋਲਦੀ ਹੈ, ਤਾਂ ਫਿਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਐਡੇ ਵੱਡੇ ਬਿਆਨ ਕਿਉਂ ਦੇ ਰਹੇ ਨੇ, ਐਡੇ ਵੱਡੇ ਇਲਜ਼ਾਮ ਕਿਉਂ ਲਾ ਰਹੇ ਨੇ? ਬਾਗੀ ਧੜਾ ਇਹ ਇਲਜ਼ਾਮ ਕਿਉਂ ਲਾ ਰਿਹਾ ਹੈ ਕਿ ਇਸ ਤਕੜੀ ਨੇ ਪੱਖਪਾਤ ਕੀਤਾ, ਕਿ ਇਹ ਤਕੜੀ ਪੱਖਪਾਤ ਕਰ ਗਈ ਉਹਨਾਂ ਸਾਰੇ ਉਮੀਦਵਾਰਾਂ ਦੇ ਨਾਲ ਜਿਹੜੇ ਪਾਰਟੀ ਦੀ ਇੱਜ਼ਤ ਵਾਸਤੇ, ਆਬਰੂ ਵਾਸਤੇ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਖੜੇ ਸੀ। ਬਿਲਕੁਲ ਇਲਜ਼ਾਮ ਲੱਗੇ ਨੇ, ਇਲਜ਼ਾਮ ਲੱਗੇ ਨੇ ਕਿ ਪਾਰਟੀ ਫੰਡ ਜਿਹੜੇ ਨੇ ਉਹ ਸਿਰਫ ਆਪਣੇ ਖਾਸਮ ਖਾਸ ਦੋ ਲੀਡਰਾਂ ਨੂੰ ਦਿੱਤੇ ਗਏ ਨੇ, ਉਹਨਾਂ ਤੋਂ ਇਲਾਵਾ ਇਹ ਪਾਰਟੀ ਫੰਡ ਕਿਸੇ ਨੂੰ ਨਹੀਂ ਦਿੱਤੇ ਗਏ। ਇਸ ਬਾਰੇ ਇੱਕ ਨਿੱਜੀ ਚੈਨਲ ਨੇ ਇਕਬਾਲ ਸਿੰਘ ਝੁੰਦਾ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵੀ ਕਹਿ ਦਿੱਤਾ ਕਿ ਪਾਰਟੀ ਫੰਡ ਦੀ ਸਾਨੂੰ ਲੋੜ ਨਹੀਂ, ਸਾਨੂੰ ਪਾਰਟੀ ਫੰਡ ਨਾ ਮਿਲਦੇ ਨਾ ਅਸੀਂ ਲੈਂਦੇ ਹਾਂ, ਅਸੀਂ ਆਪਣੇ ਬਿਹਾਫ ਤੇ ਇਲੈਕਸ਼ਨਸ ਲੜਦੇ ਹਾਂ, ਸਾਡਾ ਆਪਣਾ ਰਸੂਖ ਜਿਹੜਾ ਇਸ ਤਰ੍ਹਾਂ ਬਣਿਆ ਹੋਇਆ, ਆਪਣਾ ਰੁਤਬਾ ਇਸ ਤਰ੍ਹਾਂ ਬਣਿਆ ਹੋਇਆ। ਖੈਰ, ਤੁਹਾਡਾ ਰੁਤਬਾ, ਤੁਹਾਡਾ ਰਸੂਖ ਤਾਂ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਨਜ਼ਰ ਆ ਹੀ ਗਿਆ ਸੀ ਕਿਸ ਤਰ੍ਹਾਂ ਲੋਕਾਂ ਨੇ ਤੁਹਾਡੇ ਰੁਤਬੇ ਨੂੰ ਸਲਾਮ ਕੀਤੀ ਹੈ। ਪਰ ਦੂਜੇ ਪਾਸੇ ਜੋ ਇਲਜ਼ਾਮ ਲੱਗਦੇ ਪਏ ਨੇ ਉਹਨਾਂ ਦੇ ਉੱਤੇ ਹੁਣ ਧਿਆਨ ਦਿੰਦੇ ਆ, ਕਿਉਂਕਿ ਇਕਬਾਲ ਸਿੰਘ ਝੁੰਦਾ ਨੇ ਦਿੱਤੇ ਇਸ ਬਿਆਨ ਦੇ ਉੱਤੋਂ ਸਾਫ਼ ਕਲੀਅਰ ਹੋ ਜਾਂਦਾ ਕਿ ਪਾਰਟੀ ਨੇ ਉਹਨਾਂ ਨੂੰ ਕੋਈ ਫੰਡ ਨਹੀਂ ਦਿੱਤਾ। ਖੈਰ, ਇਹੋ ਜਿਹੀ ਸਥਿਤੀ ਸ਼੍ਰੋਮਣੀ ਅਕਾਲੀ ਦਲ ਦੀ ਬਣੀ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਪਾਰਟੀ ਫੰਡ ਦਿੰਦੀ ਪ੍ਰਤੀਤ ਵੀ ਨਹੀਂ ਹੋ ਰਹੀ, ਪਰ ਦਿੱਤੇ ਗਏ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਬਕੌਲ। ਬਾਗੀ ਧੜੇ ਨੇ ਇਲਜ਼ਾਮ ਲਾਇਆ ਕਿ ਦੋ ਆਪਣੇ ਬੜੇ ਕਰੀਬੀ ਤੇ ਖਾਸ ਲੀਡਰਾਂ ਨੂੰ, ਖਾਸ ਉਮੀਦਵਾਰਾਂ ਨੂੰ ਸਿਰਫ ਪਾਰਟੀ ਫੰਡ ਜਾਰੀ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਅਨਿਲ ਜੋਸ਼ੀ ਜਿਹੜੇ ਅੰਮ੍ਰਿਤਸਰ ਤੋਂ ਲੋਕ ਸਭਾ ਉਮੀਦਵਾਰ ਰਹੇ ਨੇ ਔਰ ਦੂਜੇ ਪ੍ਰਧਾਨ ਸਾਹਿਬ ਦੇ ਧਰਮ ਪਤਨੀ ਬੀਬੀ ਹਰਸਿਮਰਤ ਕੌਰ ਬਾਦਲ। ਇਹਨਾਂ ਦੋ ਲੀਡਰਾਂ ਨੂੰ ਸਿਰਫ ਪਾਰਟੀ ਫੰਡ ਜਾਰੀ ਹੋਏ ਨੇ, ਇਹਨਾਂ ਤੋਂ ਇਲਾਵਾ ਹੋਰ ਕਿਸੇ ਨੂੰ ਪਾਰਟੀ ਫੰਡ ਨਹੀਂ ਦਿੱਤੇ ਗਏ। ਇਹ ਖਬਰ ਸਾਹਮਣੇ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਲਜ਼ਾਮ ਹੈ ਕਿ ਤੇਰਾਂ ਤੇਰਾਂ ਤੋਲਣ ਵਾਲੀ ਤਕੜੀ, ਜਿਹੜਾ ਕਿ ਅਜੇ ਵੀ ਕਥਿਤ ਤੌਰ ਦੇ ਉੱਤੇ ਇੱਕ ਵਿਵਾਦਿਤ ਬਿਆਨ ਹੈ, ਪਰ ਜੇ ਹਰਸਿਮਰਤ ਕੌਰ ਬਾਦਲ ਨੂੰ ਇਹ ਲੱਗਦਾ ਹੀ ਸੀ ਕਿ ਇਹ ਤਕੜੀ ਤੇਰਾਂ ਤੇਰਾਂ ਤੋਲਦੀ ਹੈ, ਤਾਂ ਕਿੱਦਾਂ ਇਹ ਤਕੜੀ ਪੱਖਪਾਤ ਕਰ ਗਈ, ਕਿਸ ਤਰ੍ਹਾਂ ਇਸ ਤਕੜੀ ਨੇ ਪੱਖਪਾਤ ਕਰਤਾ ਸਾਰੇ ਬਾਕੀ ਦੇ ਉਮੀਦਵਾਰਾਂ ਦੇ ਨਾਲ। ਖੈਰ, ਦੱਸ ਦਈਏ ਕਿ ਦੋ ਅੰਕੜੇ ਸਾਹਮਣੇ ਆਏ ਨੇ ਕਿ ਅਨਿਲ ਜੋਸ਼ੀ ਨੂੰ ਸੱਠ ਲੱਖ ਦੇ ਕਰੀਬ ਰਕਮ ਦਿੱਤੀ ਗਈ ਹੈ ਬਤੌਰ ਪਾਰਟੀ ਫੰਡ, ਔਰ ਦੂਜੇ ਪਾਸੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਪੰਜਾਹ ਤੋਂ ਪਚਵੰਜਾ ਲੱਖ ਦੇ ਕਰੀਬ ਜਿਹੜੀ ਹੈ ਉਹ ਰਕਮ ਦਿੱਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਬਾਗੀ ਧੜੇ ਨੇ ਵੱਡੇ ਖੁਲਾਸੇ ਕੀਤੇ ਨੇ ਔਰ ਦੂਜੇ ਪਾਸੇ ਸਾਫ਼ ਕਹਿ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਬਾਕੀ ਕਿਸੇ ਤੇ ਦਾਅ ਹੀ ਨਹੀਂ ਖੇਡਣਾ ਚਾਹੁੰਦਾ ਸੀ। ਇਹੀ ਪ੍ਰਤੀਤ ਹੁੰਦਾ, ਸਾਫ਼ ਪ੍ਰਤੀਤ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਭ ਨੂੰ ਆਪਣੇ ਬਲਬੂਤੇ ਤੇ ਛੱਡ ਦਿੱਤਾ ਸੀ। ਲੋਕ ਸਭਾ ਇਲੈਕਸ਼ਨਸ ਦੇ ਵਿੱਚ ਜੇ ਸੁਖਬੀਰ ਬਾਦਲ ਚਾਹੁੰਦੇ ਤਾਂ ਬਠਿੰਡੇ ਵਾਂਗ ਰੈਲੀਆਂ, ਬਠਿੰਡੇ ਵਾਂਗ ਸਟੇਜ ਸ਼ੋਜ਼ ਬਾਕੀ ਹਲਕਿਆਂ 'ਚ ਵੀ ਹੋ ਸਕਦੇ ਸੀ। ਜਲੰਧਰ ਵਰਗਾ ਹਲਕਾ ਜਿਹੜਾ ਇੰਨੀ ਬੁਰੀ ਤਰ੍ਹਾਂ ਹਾਰਿਆ ਲੋਕ ਸਭਾ ਇਲੈਕਸ਼ਨਸ ਦੇ ਵਿੱਚ, ਜਿੱਥੇ ਮਹਿੰਦਰ ਕੇਪੀ ਜਿਹੜੇ ਉਮੀਦਵਾਰ ਸੀਗੇ ਉਹ ਇੰਨੀ ਬੁਰੀ ਤਰ੍ਹਾਂ ਹਾਰੇ, ਉਹਨਾਂ ਦੇ ਵੋਟ ਪਰਸੈਂਟੇਜ ਦੇ ਵਿੱਚ ਇਜ਼ਾਫਾ ਹੋ ਸਕਦਾ ਸੀ ਜੇ ਸੁਖਬੀਰ ਬਾਦਲ ਆਪ ਇੱਥੇ ਆ ਕੇ ਆਪਣੀ ਲੀਡਰਸ਼ਿਪ ਸਾਰੀ ਇੱਥੇ ਲਿਆ ਕੇ ਤੇ ਇੱਕ ਦੋ ਦਿਨ ਇੱਥੇ ਰੈਲੀਆਂ ਕਰ ਜਾਂਦੇ। ਅੰਤਲੇ ਦਿਨ ਬੜੇ ਅਹਿਮ ਹੁੰਦੇ ਨੇ, ਪਰ ਅੰਤਲੇ ਦਿਨ ਉਹਨਾਂ ਨੇ ਸਿਰਫ ਔਰ ਸਿਰਫ ਮਖਸੂਸ ਕਰ ਦਿੱਤੇ ਬਠਿੰਡੇ ਵਾਸਤੇ। ਔਰ ਅੰਮ੍ਰਿਤਸਰ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਬੜੇ ਸਰਗਰਮ ਰਹੇ ਨੇ, ਜਿਸ ਤੋਂ ਸਾਫ਼ ਪ੍ਰਤੀਤ ਹੁੰਦਾ ਕਿ ਦੋ ਹਲਕੇ ਜਿਹੜੇ ਸੀਗੇ ਉਹ ਸਿਰਫ ਅਕਾਲੀ ਦਲ ਦੀ ਨਿਗਾਹ ਦੇ ਵਿੱਚ ਸੀ, ਇੱਕ ਬਠਿੰਡਾ ਜਿਹੜਾ ਕਿ ਬੀਬੀ ਹਰਸਿਮਰਤ ਕੌਰ ਬਾਦਲ ਦਾ ਹਲਕਾ ਔਰ ਦੂਜਾ ਅੰਮ੍ਰਿਤਸਰ ਜਿਹੜਾ ਅਨਿਲ ਜੋਸ਼ੀ ਦਾ ਹਲਕਾ ਹੈ। ਔਰ ਇਹਨਾਂ ਦੋ ਹਲਕਿਆਂ ਦੇ ਵਿੱਚ ਹੀ ਸਿਰਫ ਸ਼੍ਰੋਮਣੀ ਅਕਾਲੀ ਦਲ ਸਿਖਰਾਂ ਦੇ ਉੱਤੇ ਨਜ਼ਰ ਆਇਆ। ਖੈਰ, ਇਸ ਸਭ ਦੇ ਬਾਵਜੂਦ ਹੁਣ ਸਵਾਲ ਉੱਠਣ ਲੱਗੇ ਨੇ, ਹੁਣ ਗੱਲਾਂ ਉੱਭਰ ਕੇ ਸਾਹਮਣੇ ਆਉਣ ਲੱਗੀਆਂ ਨੇ। ਹਾਲਾਂਕਿ ਇਸ ਤੋਂ ਬਾਅਦ ਕੀ ਹਾਲਾਤ ਬਣਦੇ ਨੇ ਪਾਰਟੀ ਦੇ ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one India Punjabi.
Subscribe to One India channel and never miss an update.